10ਵੀਂ ਕਲਾਸ ਦਾ ਵਿਦਿਆਰਥੀ ਸੀ ਉਹ, ਤੇ ਉਹ ਦਿੱਲੀ ਮੈਟਰੋ ਸਟੇਸ਼ਨ ਤੇ ਜਾਂਦਾ, ਉੱਥੇ ਜਾ ਕੇ ਖੁਦਕੁਸ਼ੀ ਕਰ ਲੈਂਦਾ ਤੇ ਫਿਰ ਇੱਕ ਸੁਸਾਈਡ ਨੋਟ ਉਹਦੇ ਕੋਲੋਂ ਮਿਲਦਾ। ਜੋ ਕੁਝ ਉਹਨੇ ਆਪਣੇ ਸੁਸਾਈਡ ਨੋਟ ਵਿੱਚ ਲਿਖਿਆ, ਉਹਨੂੰ ਪੜ੍ਹ ਕੇ ਹਰ ਕੋਈ ਦੰਗ ਰਹਿ ਜਾਂਦਾ ਤੇ ਉਹਦੀਆਂ ਅੱਖਾਂ ਦੇ ਵਿੱਚੋਂ ਆਪ ਮੁਹਾਰੇ ਹੰਝੂ ਵਹਿ ਤੁਰਦੇ ਨੇ। ਉਹ ਆਪਣੇ ਮਾਤਾ-ਪਿਤਾ ਤੋਂ ਮੁਆਫੀ ਮੰਗਦਾ ਕਿ ਜੋ ਪ੍ਰਾਪਤੀ ਮੈਂ ਜ਼ਿੰਦਗੀ ਵਿੱਚ ਕਰਨਾ ਚਾਹੁੰਦਾ ਸੀ, ਉਹ ਕਰ ਨਹੀਂ ਪਾਇਆ। ਮੈਂ ਖੁਦ ਖੁਦਕੁਸ਼ੀ ਇਸ ਕਰਕੇ ਕਰ ਰਿਹਾ ਕਿ ਮੈਂ ਚਾਹੁੰਦਾ ਕਿ ਜੋ ਕੁਝ ਮੇਰੇ ਨਾਲ ਹੋਇਆ, ਉਹ ਹੋਰ ਸਟੂਡੈਂਟਾਂ ਨੂੰ, ਹੋਰ ਵਿਦਿਆਰਥੀਆਂ ਨੂੰ ਨਾ ਝੱਲਣਾ ਪਵੇ ਤੇ ਮੇਰੀ ਬੇਨਤੀ ਆ ਕਿ ਜੋ ਮੇਰੇ ਸਰੀਰ ਦੇ ਅੰਗ ਨੇ, ਉਹ ਲੋਕਾਂ ਵਿੱਚ ਦਾਨ ਕੀਤੇ ਜਾਣ। ਮਰ ਕੇ ਤਾਂ ਚਲੋ ਮੈਂ ਕਿਸੇ ਦਾ ਭਲਾ ਕਰ ਸਕਾਂ। ਬੇਹੱਦ ਭਾਵੁਕ ਕਰਦੀਆਂ ਇਹ ਗੱਲਾਂ 10ਵੀਂ ਕਲਾਸ ਦੇ ਛੋਟੇ ਜਿਹੇ 15 ਸਾਲਾਂ ਦੇ ਬੱਚੇ ਦੀਆਂ ਨੇ, ਜਿਹੜੇ ਬੱਚੇ ਦੇ ਮਾਪਿਆਂ ਨੇ ਸਕੂਲ ਦੇ ਅਧਿਆਪਕਾਂ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਸਕੂਲ ਦੇ ਅਧਿਆਪਕ ਸਾਡੇ ਬੱਚੇ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜਿਹਦੇ ਵਿੱਚ ਚਾਰ ਜਿਹੜੀਆਂ ਮਹਿਲਾ ਟੀਚਰ ਨੇ, ਮਹਿਲਾ ਅਧਿਆਪਕਾਂ ਨੇ। ਕਰੋਲ ਬਾਗ ਵਿੱਚ, ਦਿੱਲੀ ਦੇ ਕਰੋਲ ਬਾਗ ਦੇ ਅੰਦਰ ਇਹ ਸਕੂਲ ਮੌਜੂਦ ਆ, ਜਿੱਥੇ ਇਹ 15 ਸਾਲਾਂ ਦਾ ਬੱਚਾ ਪੜ੍ਹਦਾ ਸੀ। ਦੱਸਿਆ ਜਾ ਰਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਆਪਣੇ ਪਿਤਾ ਕੋਲ ਸ਼ਿਕਾਇਤ ਕਰਦਾ ਸੀ ਕਿ ਮੈਨੂੰ ਸਕੂਲ ਵਿੱਚ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਿਹੜੇ ਅਧਿਆਪਕ ਨੇ ਉਹ ਨਜਾਇਜ਼ ਤਰ੍ਹਾਂ ਦੇ ਤਾਅਨੇ ਮਿਹਣੇ ਮੈਨੂੰ ਦਿੰਦੇ ਨੇ, ਤਾਂ ਮੈਂ ਕਾਫੀ ਦੁਖੀ ਹਾਂ। ਪਿਤਾ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ 10ਵੀਂ ਪਾਸ ਕਰ, 10ਵੀਂ ਤੋਂ ਬਾਅਦ ਤੇਰਾ ਸਕੂਲ ਅਸੀਂ ਚੇਂਜ ਕਰ ਦਿਆਂਗੇ, ਕਿਸੇ ਹੋਰ ਸਕੂਲ ਦੇ ਵਿੱਚ ਐਡਮਿਸ਼ਨ ਤੈਨੂੰ ਦਵਾ ਦਾਂਗੇ। ਹੁਣ ਇਹੋ ਜਿਹਾ ਮੋੜ ਆ ਤੇਰੀ ਕਲਾਸ ਦਾ ਕਿ ਹੋਰ ਕਿਸੇ ਸਕੂਲ ਵਿੱਚ ਐਡਮਿਸ਼ਨ ਕਰਵਾਉਣੀ ਵੀ ਕਾਫੀ ਔਖੀ ਸੀ। ਇਸ ਕਰਕੇ ਪਿਤਾ ਨੇ ਕਿਹਾ ਕਿ ਤੂੰ ਔਖੇ ਸੌਖੇ ਇੱਥੇ 10ਵੀਂ ਪਾਸ ਕਰ। ਪਰ ਬੱਚੇ ਦਾ ਕਹਿਣਾ ਸੀ ਕਿ ਮੇਰੇ ਅਧਿਆਪਕ ਮੈਨੂੰ ਝਿੜਕਦੇ ਨੇ ਤੇ ਉਹ ਕਹਿੰਦੇ ਨੇ ਕਿ ਤੈਨੂੰ ਇੱਥੋਂ ਟਰਾਂਸਫਰ ਸਰਟੀਫਿਕੇਟ ਦੇ ਕੇ ਕੱਢ ਦਿੱਤਾ ਜਾਊਗਾ। ਬੱਚਾ ਕਾਫੀ ਪਰੇਸ਼ਾਨ ਰਹਿੰਦਾ ਸੀ। ਪਿਛਲੇ ਦਿਨੀਂ ਜੋ ਘਟਨਾ ਵਾਪਰੀ, ਉਹ ਇਹ ਕਿ ਬੱਚਾ ਕਹਿੰਦੇ ਡਾਂਸ ਵਿੱਚ ਕਾਫੀ ਜ਼ਿਆਦਾ ਵਧੀਆ ਸੀ, ਐਕਟਿੰਗ ਤੇ ਡਾਂਸ ਬੱਚੇ ਨੂੰ ਕਾਫੀ ਮੁਹਾਰਤ ਹਾਸਲ ਸੀ ਤੇ ਉਹ ਡਾਂਸ ਕਲਾਸ ਦੇ ਵਿੱਚ, ਐਕਟਿੰਗ ਕਲਾਸ ਦੇ ਵਿੱਚ ਐਕਟਿੰਗ ਕਰ ਰਿਹਾ ਸੀ। ਬੱਚੇ ਦਾ ਪੈਰ ਫਿਸਲ ਜਾਂਦਾ, ਉਹ ਡਿੱਗ ਜਾਂਦਾ ਤੇ ਇੱਕ ਜਿਹੜੀ ਮਹਿਲਾ ਟੀਚਰ ਸੀ, ਉਹਨੂੰ ਕਹਿੰਦੀ ਹੈ ਕਿ ਇਹ ਓਵਰ ਐਕਟਿੰਗ ਕਰਦਾ, ਇਹਨੂੰ ਕੋਈ ਪ੍ਰੋਬਲਮ ਨਹੀਂ ਆਈ। ਤਾਂ ਬੱਚਾ ਉੱਥੇ ਪੂਰੀ ਕਲਾਸ ਦੇ ਅੰਦਰ ਹੀ ਰੋਣ ਲੱਗ ਜਾਂਦਾ। ਟੀਚਰ ਉਹਨੂੰ ਡਾਂਟਦੀ ਆ, ਕੋਲੇ ਪ੍ਰਿੰਸੀਪਲ ਮੌਜੂਦ ਹੁੰਦੀ ਆ, ਉਹ ਵੀ ਪ੍ਰਿੰਸੀਪਲ ਵੀ ਉਹਨੂੰ ਕੁਛ ਨਹੀਂ ਕਹਿੰਦੇ, ਮਹਿਲਾ ਟੀਚਰ ਨੂੰ ਕੁਛ ਨਹੀਂ ਕਹਿੰਦੇ, ਜਿਹਦੇ ਕਰਕੇ ਬੱਚਾ ਹੋਰ ਪਰੇਸ਼ਾਨ ਹੋ ਜਾਂਦਾ ਕਿ ਇੰਨੇ ਸਟੂਡੈਂਟ ਸੀ ਮੌਜੂਦ ਉੱਥੇ, ਉਹਨਾਂ ਸਾਰਿਆਂ ਦੇ ਵਿੱਚ ਮੈਨੂੰ ਫਿਰ ਨਜਾਇਜ਼ ਝਿੜਕਿਆ ਗਿਆ, ਜਿਹਦੇ ਕਰਕੇ ਬੱਚਾ ਤੰਗ ਪਰੇਸ਼ਾਨ ਹੋ ਕੇ ਮੈਟਰੋ ਸਟੇਸ਼ਨ ਜਾਂਦਾ ਤੇ ਉੱਥੇ ਜਾ ਕੇ ਛਲਾਂਗ ਲਗਾ ਦਿੰਦਾ ਤੇ ਬੱਚੇ ਦੀ ਮੌਤ ਹੋ ਜਾਂਦੀ ਆ। ਮਾਪਿਆਂ ਦਾ ਕਹਿਣਾ ਹੈ ਕਿ ਡਰਾਈਵਰ ਦੇ ਨਾਲ ਬੱਚਾ ਘਰੋਂ ਸਕੂਲ ਗਿਆ ਸੀ, ਸਾਨੂੰ 2:45 ਦੇ ਉੱਪਰ ਫੋਨ ਆਉਂਦਾ ਕਿ ਤੁਹਾਡਾ ਬੱਚਾ ਮੈਟਰੋ ਸਟੇਸ਼ਨ ਤੋਂ ਨੀਚੇ ਗਿਰ ਗਿਆ। ਕਹਿੰਦੇ ਜਦੋਂ ਅਸੀਂ ਗਏ ਹਾਂ ਤਾਂ ਅਸੀਂ ਸਭ ਇਹ ਦੇਖਿਆ ਕਿ ਸਾਡੇ ਬੱਚੇ ਨੇ ਖੁਦਕੁਸ਼ੀ ਕਰ ਲਈ ਆ। ਤਾਂ ਮਾਪਿਆਂ ਦਾ ਇਸ ਵਕਤ ਰੋ ਰੋ ਕੇ ਬੁਰਾ ਹਾਲ ਆ। ਕਹਿੰਦੇ ਸਾਡਾ ਬੱਚਾ ਸੂਝਵਾਨ ਸੀ, ਸਿਆਣਾ ਸੀ, ਪਰ ਸਕੂਲ ਦੇ ਅੰਦਰ ਅਧਿਆਪਕਾਂ ਵੱਲੋਂ ਸਾਡੇ ਬੱਚੇ ਨੂੰ ਪਰੇਸ਼ਾਨ ਕੀਤਾ ਜਾਂਦਾ ਸੀ, ਜਿਹਦੇ ਕਰਕੇ ਸਾਡਾ ਬੱਚਾ ਸੁਸਾਈਡ ਕਰ ਗਿਆ, ਖੁਦਕੁਸ਼ੀ ਕਰ ਗਿਆ। ਤਾਂ ਹੁਣ ਮਾਪੇ ਇਨਸਾਫ ਦੀ ਮੰਗ ਕਰ ਰਹੇ ਨੇ ਆਪਣੇ ਬੱਚੇ ਵਾਸਤੇ। ਮਾਪਿਆਂ ਨੇ ਦਿੱਲੀ ਦੇ ਅੰਦਰ ਰੋਸ ਪ੍ਰਦਰਸ਼ਨ ਵੀ ਕੀਤਾ। ਉਹਨਾਂ ਨੇ ਮੰਗ ਕੀਤੀ ਕਿ ਬੇਸ਼ੱਕ ਅਧਿਆਪਕਾਂ ਦੇ ਉੱਪਰ FIR ਤਾਂ ਦਰਜ ਕਰ ਲਈ ਗਈ ਹੈ, ਪਰ ਜਿਸ ਤਰੀਕੇ ਦੇ ਨਾਲ ਇਸ ਮਾਮਲੇ ਵਿੱਚ ਕਾਰਵਾਈ ਕਰਨੀ ਚਾਹੀਦੀ ਸੀ, ਉਸ ਤਰੀਕੇ ਦੇ ਨਾਲ ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਨਹੀਂ ਕਰ ਰਹੀ। ਤਾਂ ਮਾਪੇ ਹੁਣ ਤੇਜ਼ੀ ਨਾਲ ਇਸ ਮਾਮਲੇ ਵਿੱਚ ਕਾਰਵਾਈ ਦੀ ਮੰਗ ਕਰ ਰਹੇ ਨੇ। ਕਹਿੰਦੇ ਨੇ ਕਿ ਸਾਡਾ ਹੋਣਹਾਰ ਪੁੱਤ ਸਾਡੇ ਕੋਲੋਂ ਚਲਾ ਗਿਆ ਇਹਨਾਂ ਅਧਿਆਪਕਾਂ ਦੀ ਵਜ੍ਹਾ ਕਰਕੇ, ਉਹ ਅਧਿਆਪਕਾਂ ਦੇ ਉੱਪਰ ਦੋਸ਼ ਲਗਾ ਰਹੇ ਨੇ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਇਹ ਬੇਹੱਦ ਮੰਦਭਾਗੀਆਂ ਘਟਨਾਵਾਂ, ਪਿਛਲੇ ਦਿਨੀਂ ਵੀ ਇੱਕ ਕੁੜੀ ਆਤਮ ਹੱਤਿਆ ਕਰ ਗਈ। ਉਹਦਾ ਕਹਿਣਾ ਸੀ ਉਹਨੇ ਆਪਣੇ ਟੀਚਰ ਦੇ ਉੱਪਰ ਦੋਸ਼ ਲਗਾਏ। ਉਹ ਜੈਂਟਸ ਟੀਚਰ ਸੀ। ਉਹਦਾ ਕਹਿਣਾ ਸੀ ਕਿ ਉਹ ਮੈਨੂੰ ਹਰਾਸ ਕਰਦਾ, ਸੈਕਸੁਅਲੀ ਹਰਾਸਮੈਂਟ ਕਰਦਾ ਮੇਰੀ। ਤਾਂ ਉਹ ਕੁੜੀ ਨੇ, ਉਹ ਵੀ 10ਵੀਂ ਕਲਾਸ ਦੀ ਹੀ ਬੱਚੀ ਸੀ, ਉਹਨੇ ਆਪਣੇ ਟੀਚਰ ਦੇ ਉੱਪਰ ਇਹ ਦੋਸ਼ ਲਗਾਏ ਸੀ। ਤਾਂ ਅਜਿਹੀਆਂ ਕਿੰਨੀਆਂ ਘਟਨਾਵਾਂ ਹੁਣ ਲਗਾਤਾਰ ਸਾਹਮਣੇ ਆ ਰਹੀਆਂ ਨੇ ਜੋ ਟੀਚਰਾਂ ਦੇ ਉੱਪਰ ਅਜਿਹੇ ਦੋਸ਼ ਲੱਗਦੇ ਨੇ। ਸਰਕਾਰਾਂ ਨੂੰ ਚਾਹੀਦਾ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ ਕਿ ਆਖਰ ਇਹ ਮਾਮਲੇ ਕਿਉਂ ਵਾਪਰ ਰਹੇ ਨੇ, ਇਹਨਾਂ ਦੀ ਜੜ੍ਹ ਕਿੱਥੇ ਆ, ਕਿ ਸੱਚਮੁੱਚ ਅਧਿਆਪਕਾਂ ਵੱਲੋਂ ਅਜਿਹਾ ਕੁਝ ਗਲਤ ਕੀਤਾ ਜਾਂਦਾ ਬੱਚਿਆਂ ਨਾਲ ਜਾਂ ਫਿਰ ਇਹਦਾ ਕੋਈ ਹੋਰ ਕਾਰਨ ਆ। ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਬੇਹੱਦ ਮੰਦਭਾਗੀ ਘਟਨਾ।